ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ? I hope ਸਾਰੇ ਜਾਣੇ ਵਧੀਆ ਠੀਕ ਠਾਕ ਹੋਗੇ। ਅੱਜ ਆਉਣਾ ਸੀ ਨਗਰ ਕੀਰਤਨ ਤੇ ਕਦੋਂ ਦੇ ਉੱਠੇ ਹੋਏ ਆ, ਬਟ ਵਲੋਗ ਮੈਂ ਲੇਟ ਸ਼ੂਟ ਕਰਨ ਡਈ ਆ। ਸਾਰੇ ਬੈਠੇ ਹੋਏ ਦੇਖੋ, ਆਰਤੀ ਨਹਾ ਕੇ ਆ ਚੁੱਕੀ ਆ, ਤਾਂ ਰੋਟੀ ਖਾਂਦੇ। ਉਹ ਮੈਡਮ ਫੋਨ ਵੇਂਦੀ ਪਈ ਆ ਤੇ ਮੰਮੀ ਤੇ ਦੀਪ ਰੋਟੀ ਲਾਉਂਦੇ ਪਏ ਆ। ਤਾਜ ਖੇਡਣ ਦਿਆ ਵਾ। ਹਰਪ੍ਰੀਤ ਨਾਲ ਨੇ ਕਰਾਇਆ ਸੀ ਨੇਲ ਐਕਸਟੈਂਸ਼ਨ, ਦਿਖਾਇਓ।
ਮੈਂ ਨਹੀਂ ਦਿਖਾਉਣਾ ਮੇਰਾ ਨਾ।
ਮਨਪ੍ਰੀਤ ਕਹਿੰਦੀ ਮੈਂ ਨਹੀਂ ਦਿਖਾਉਣਾ ਤੇ ਉਹ ਨਹੀਂ ਵਿਖਾਉਂਦੀ। ਹਾਂਜੀ ਗਾਇਸ, ਸੂਟਕੇਸ ਨੂੰ ਬੰਨ ਦਿੱਤੀ ਆ ਮੌਲੀ। ਹੁਣ ਆਪਾਂ ਕਰਾਂਗੇ ਮਨਪ੍ਰੀਤ ਦੇ ਕੱਪੜੇ ਪੈਕ।
ਮਨੂ।
ਕਿੱਥੇ ਇਹਦਾ ਢੱਕਣ? ਸੂਟ ਸਾਟ ਵੀ ਪ੍ਰੈਸ ਕਰਨੇ ਮੈਂ ਤਾਂ ਕੱਲ ਹੀ।
ਹਾਂਜੀ ਗਾਇਸ, ਹੁਣ ਨਗਰ ਕੀਰਤਨ ਆ ਚੁੱਕਾ ਸੀ ਤੇ ਅਸੀਂ ਸਾਰੇ ਬਾਹਰ ਆ ਕੇ ਖਲੋ ਚੁੱਕੇ ਆ ਮੱਥਾ ਟੇਕਣ ਲਈ।
ਅੱਛਾ, ਬੂਆ ਨੂੰ ਐ ਕੀਤਾ ਉਹਨਾਂ ਨੇ ਵਿਚਾਰਿਆਂ ਨੇ।
ਕਿੱਥੇ ਸੁੱਟ ਦਿੱਤੇ ਤੂੰ ਆਪਦੇ?
ਨਗਰ ਕੀਰਤਨ ਆ ਕੇ ਗਿਆ, ਚਲੋ ਮੱਥਾ ਟੇਕ ਲਿਆ ਸੀ ਤੇ ਹੁਣ ਸੰਗੀਤ ਦੀ ਤਿਆਰੀ ਕਰਦੇ ਪਏ ਆ। ਪੰਜਾਬੀ ਚ ਆਪਾਂ ਗਾਉਣ ਕਹਿੰਦੇ ਆ ਤੇ ਅੱਜ ਸ਼ਾਮ ਨੂੰ ਗਾਉਣ ਤੇ ਉਹਦੀ ਤਿਆਰੀ ਕਰਦੇ ਪਏ ਆ। ਦੇਖੋ ਸਾਰੇ ਬਿਜ਼ੀ ਹੋ ਗਏ ਆ ਪੂਰੇ, ਸਾਰੇ ਸਾਰੇ ਕੰਮ ਕਰੀ ਜਾਂਦੇ ਆ। ਨਹੀਂ ਤੇ ਡਿੱਗ ਪਈ ਸੀ। ਚਲੋ ਹੁਣ ਆਪਾਂ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਕੀ ਕੁਝ ਹੁੰਦਾ। ਹੁਣ ਕੰਮ ਕਰ ਲਈਏ। ਬਾਏ ਬਾਏ, ਮਿਲਦੇ ਆ ਥੋੜੇ ਟਾਈਮ ਤੱਕ ਕਰਕੇ।
Three hours later.
ਗਾਉਣ ਸ਼ੁਰੂ ਹੋ ਚੁੱਕੇ ਆ।
ਮੈਂ ਪਰਦੇਸਨ ਹੋ ਰਹੀ ਆਂ।
ਦਾਤੇ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਹਾਂਜੀ ਗਾਇਸ, ਪਹਿਲਾਂ ਥੋੜੇ ਜਾਣੇ ਸਾਨੂੰ ਵਾਵਾ ਹੋਰ ਜਾਣੀ ਆ ਗਿਆ ਤੇ ਚਾਹ ਚੁ ਫੜਾ ਦਿੱਤੀ ਆ, ਤੁਸੀਂ ਵੀ ਖਾ ਲਓ ਜੀ ਬਦਾਨਾ, ਚਾਹ ਵੀ ਪੀ ਲਓ। ਇੱਧਰ ਦੇਖੋ, ਇਹ ਮੈਡਮ ਸਟ੍ਰੈਪਾਂ ਦੀ ਪਈ ਆ, ਤੁਹਾਨੂੰ ਦਿਖਾਉਣੀ ਆ। ਇੱਧਰ ਦੇਖੋ ਕਿੰਨੇ ਜਾਣੇ ਬੈਠੇ ਹੋਏ। ਇੰਜੋਏ।